ਅੱਜ ਆਪਾਂ ਬਣਾਵਾਂਗੇ ਗੋਭੀ, ਗਾਜਰ ਤੇ ਸਲਗਮ ਦਾ ਅਚਾਰ, ਇੰਨਾ ਜ਼ਿਆਦਾ ਟੇਸਟੀ ਕਿ ਤੁਸੀਂ ਰਹਿ ਜਾਓਗੇ ਉਂਗਲਾਂ ਚੱਟਦੇ। ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਸਾਰਿਆਂ ਦਾ ਮੇਰੇ ਪੇਜ ਤੇ। ਨਵੀਆਂ ਨਵੀਆਂ ਰੈਸਪੀਆਂ ਸਿੱਖਣ ਲਈ ਮੈਨੂੰ ਫੋਲੋ ਤੇ ਸਬਸਕ੍ਰਾਈਬ ਕਰੋ। ਤੇ ਅੱਜ ਆਪਾਂ ਤੁਹਾਨੂੰ ਸਭ ਤੋਂ ਪਹਿਲਾਂ ਦਿਖਾਵਾਂਗੇ ਗੋਭੀ ਨੂੰ ਕੱਟਿਆ ਗਾ ਤੇ ਫਿਰ ਆਪਾਂ ਸਲਗਮ ਕੱਟੇ ਆਗੇ ਤੇ ਲੰਮੇ ਕੱਟਣੇ ਆਗੇ, ਤੇ ਫਿਰ ਆਪਾਂ ਗਾਜਰਾਂ ਛਿੱਲਣ ਤੋਂ ਬਾਅਦ ਇਹਨਾਂ ਨੂੰ ਕੱਟਾਂਗੇ। ਇਹਨਾਂ ਨੂੰ ਆਪਾਂ ਵੀ ਬਰੀਕ ਕੱਟਣਾਗਾ, ਲੰਮੀਆਂ ਲੰਮੀਆਂ ਸਲਾਈਸਾਂ ਲੈਣੀਆਂ ਨੇ ਇਹਨਾਂ ਦੀਆਂ ਤੇ ਚੰਗੀ ਤਰ੍ਹਾਂ ਕੱਟਾਂਗੇ ਆਪਾਂ ਇਹਨਾਂ ਨੂੰ, ਤਾਂ ਕਿ ਜਿਹੜਾ ਅਚਾਰ ਆ ਉਹ ਵਧੀਆ ਬਣ ਸਕੇ। ਉਸ ਤੋਂ ਬਾਅਦ ਆਪਾਂ ਪਾਣੀ ਨੂੰ ਗਰਮ ਰੱਖਾਂਗੇ। ਦੂਸਰੇ ਪਾਸੇ ਆਪਾਂ ਗੁੜ 100 ਗ੍ਰਾਮ ਗੁੜ ਲਿਆ ਗਾ, ਉਹਦੇ ਵਿੱਚ ਆਪਾਂ ਅੱਧਾ ਕੱਪ ਸਿਰਕਾ ਪਾਵਾਂਗੇ ਤਾਂ ਕਿ ਖੱਟਾ ਮਿੱਠਾ ਜਿਹੜਾ ਅਚਾਰ ਬਣਾਉਣਾ ਉਹਦੇ ਵਿੱਚੋਂ ਮਿੱਠਾ ਸਵਾਦ ਵੀ ਆ ਸਕੇ। ਤੇ ਦੂਸਰੀ ਪਾਸੇ ਫਿਰ ਖੜ੍ਹੇ ਮਸਾਲੇ ਲੈ ਲੈਣੇ ਆਪਾਂ, ਉਹਦੇ ਵਿੱਚ ਆਪਾਂ ਪਾਇਆ ਹੈਗਾ ਰਾਈ ਸਰ੍ਹੋਂ ਦਾ 1 ਚਮਚਾ, 2 ਚਮਚੇ ਪਾਏ ਆਪਾਂ ਪੀਲੀ ਸਰ੍ਹੋਂ ਤੇ 2 ਚਮਚੇ ਆਪਾਂ ਪਾਇਆ ਸੁੱਕਾ ਧਨੀਆ, 2 ਚਮਚ ਪਾਏ ਹੈਗੇ ਮੇਥੀ ਦਾਣਾ, 2 ਚਮਚ ਪਾਏ ਹੈਗੇ ਸੌਂਫ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਸਾਲਿਆਂ ਨੂੰ ਜਿਹੜਾ ਹੈਗਾ ਆਪਾਂ ਨਮੀ ਖਤਮ ਕਰਨ ਵਾਸਤੇ ਥੋੜ੍ਹਾ ਜਿਹਾ ਸੇਕ ਲਵਾਵਾਂਗੇ, ਤਾਂ ਕਿ ਜਿਹੜਾ ਅਚਾਰ ਹੈ ਲੰਮੇ ਸਮੇਂ ਤੱਕ ਚੱਲ ਸਕੇ, ਜਿਹੜੀ ਨਮੀ ਇਹਦੇ ਵਿੱਚੋਂ ਖਤਮ ਹੋ ਜੂਗੀ। ਤੇ ਜਿਹੜਾ ਆਪਾਂ ਪਾਣੀ ਗਰਮ ਰੱਖਿਆ ਸੀਗਾ ਤੇ ਹੁਣ ਉਹਦੇ ਵਿੱਚ ਆਪਾਂ ਚੀਰਿਆ ਹੋਇਆ ਸਾਰਾ ਜਿਹੜੀਆਂ ਵੈਜ ਹਰੀਆਂ ਆਪਣੀਆਂ ਸਬਜ਼ੀਆਂ ਨੇ ਉਹਨਾਂ ਨੂੰ ਸਾਰਿਆਂ ਨੂੰ ਉਬਾਲ ਕਰਾਂਗੇ, ਉਬਾਲਾਂਗੇ ਇਹਨਾਂ ਨੂੰ ਚੰਗੀ ਤਰ੍ਹਾਂ ਤਾਂ ਕਿ ਇਹ ਥੋੜ੍ਹਾ ਜਿਹਾ ਨਰਮ ਹੋ ਸਕਣ, ਜਿਹੜਾ ਅਚਾਰ ਆ ਵਧੀਆ ਬਣੂਗਾ ਤੇ ਜਲਦੀ ਬਣੂਗਾ ਜੀ। ਤੇ ਆਪਾਂ ਹੁਣ ਗੋਭੀ, ਸਲਗਮ, ਗਾਜਰਾਂ ਇਹਨਾਂ ਨੂੰ ਸਾਰਿਆਂ ਨੂੰ ਮਿਕਸ ਹੀ ਉਬਾਲ ਲੈਣਾ ਗਾ। ਤੇ ਪਾਣੀ ਵਿੱਚ ਆਪਾਂ ਅੱਧਾ ਚਮਚ ਪਾਇਆ ਸੀਗਾ ਨਮਕ ਦਾ, ਤਾਂ ਕਿ ਜਿਹੜੀ ਛੇਤੀ ਆ ਉਹ ਮਤਲਬ ਆਪਣੀ ਹਰੀ ਸਬਜ਼ੀ ਉਹ ਛੇਤੀ ਉਬਲ ਸਕੇ। ਤੇ ਹੁਣ ਆਪਾਂ ਇਹਨੂੰ ਸੁਕਾਵਾਂਗੇ, 2 ਘੰਟਿਆਂ ਲਈ ਸੁਕਾਵਾਂਗੇ। ਧੁੱਪੇ ਵੀ ਸੁਕਾ ਸਕਦੇ ਹੋ ਤੁਸੀਂ ਜਾਂ ਫਿਰ 2 ਘੰਟੇ ਪੱਖੇ ਦੀ ਹਵਾ ਥੱਲੇ ਵੀ ਸੁਕਾ ਸਕਦੇ ਹੋਗੇ। ਇਹਨੂੰ ਚੰਗੀ ਤਰ੍ਹਾਂ ਸੁਕਾਉਣਾ ਜੀ, ਇਹਦੇ ਵਿੱਚੋਂ ਪਾਣੀ ਆ ਜਿਹੜਾ ਉਹ ਸਾਰਾ ਸੁੱਕ ਸਕੇ। ਤੇ ਆਪਾਂ ਰੱਖਤਾ ਹੁਣ ਇਹਨੂੰ ਸੁੱਕਣ ਵਾਸਤੇ। ਤੇ ਉਸ ਤੋਂ ਬਾਅਦ ਆਪਾਂ ਇੱਕ ਕੜਾਹੀ 'ਚ ਪਾਵਾਂਗੇ ਤੇਲ। ਤੇਲ ਪਾਉਣ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਕੁੱਟਿਆ ਹੋਇਆ ਅਦਰਕ, 2 ਚਮਚ ਅਦਰਕ ਦੇ ਕੁੱਟੇ ਹੋਏ ਪਾਉਣੇ ਆਗੇ। ਤੇ ਇਹਦੇ ਵਿੱਚ ਆਪਾਂ ਪਾਇਆ ਹੈ ਅੱਧਾ ਚਮਚਾ ਹਿੰਗ ਤੇ ਜਿਹੜਾ ਆਪਾਂ ਗੁੜ ਰੱਖਿਆ ਸੀਗਾ ਸਿਰਕਾ ਪਾ ਕੇ ਫਿਰ ਉਹਨੂੰ ਪਾਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਮਿਕਸ ਚੰਗੀ ਤਰ੍ਹਾਂ ਕਰਨਾ ਗਾ ਤੇ ਚੰਗੀ ਤਰ੍ਹਾਂ ਹੀ ਪਕਾਉਣਾ ਗਾ ਇਹਨੂੰ, ਤਾਂ ਕਿ ਇਹ ਚੰਗਾ ਮਤਲਬ ਗਾੜਾ ਬਣ ਸਕੇ। ਤੇ ਉਸ ਤੋਂ ਬਾਅਦ ਗਾੜਾ ਹੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਜੀ 1 ਚਮਚਾ ਨਮਕ ਦਾ। ਨਮਕ ਨੂੰ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਕਸ਼ਮੀਰੀ ਲਾਲ ਮਿਰਚ 1 ਚਮਚ, ਤੇ ਫਿਰ ਆਪਾਂ ਪਾਵਾਂਗੇ 1 ਚਮਚਾ ਹੀ ਹਲਦੀ ਦਾ ਰੰਗ ਲੈ ਕੇ ਆਉਣ ਵਾਸਤੇ, ਤੇ 1 ਚਮਚਾ ਆਪਾਂ ਪਾਇਆ ਕਾਲੀ ਮਿਰਚ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਨਾ ਗਾ। ਤੇ ਜਿਹੜੇ ਆਪਾਂ ਦਰਦੜੇ ਮਸਾਲੇ ਪੀਸੇ ਆ ਉਹ ਪਾਣੇ ਆਗੇ, ਜਿਨ੍ਹਾਂ ਨੂੰ ਆਪਾਂ ਸੇਕ ਲਵਾਇਆ ਸੀਗਾ, ਤੇ ਉਹ ਦਰਦੜੇ ਕਰਕੇ ਇਹਨਾਂ ਨੂੰ ਇਹਦੇ ਵਿੱਚ ਮਿਕਸ ਕਰਾਂਗੇ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਸੇਕ ਲਵਾਵਾਂਗੇ। ਸੇਕ ਲਵਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਦੇਖਾਂਗੇ ਕਿ ਇਹ ਗਾੜਾ ਹੋ ਚੁੱਕਿਆ ਗਾ।
ਗਾੜਾ ਹੋਣਾ, ਤੇ ਗਾੜਾ ਹੋਣ ਤੋਂ ਬਾਅਦ ਆਪਾਂ ਇਹਨੂੰ ਹੁਣ ਜਿਹੜਾ ਰੱਖਿਆ ਸੀਗਾ ਆਪਾਂ ਅਚਾਰ ਸੁੱਕਣ ਵਾਸਤੇ, ਉਹ ਸੁੱਕ ਚੁੱਕਿਆ ਗਾ। ਹੁਣ ਆਪਾਂ ਇਹਨੂੰ ਪਾਵਾਂਗੇ ਜੀ ਮਸਾਲੇ ਵਿੱਚ। ਮਸਾਲੇ ਵਿੱਚ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰਾਂਗੇ, ਸਾਰਾ ਆਪਾਂ ਪਾ ਲੈਣਾ ਗਾ, ਮਿਕਸ ਚੰਗੀ ਤਰ੍ਹਾਂ ਕਰਨਾ ਗਾ। ਮਿਕਸ ਕਰਨ ਤੋਂ ਬਾਅਦ ਜਿਹੜਾ ਆਪਣਾ ਮਸਾਲੇ ਦਾ ਜਿਹੜਾ ਸਵਾਦ ਆ, ਤਾਂ ਕਿ ਉਹ ਜ਼ਿਆਦਾ ਵਧੀਆ ਆ ਸਕੇ, ਵਿੱਚੋਂ ਰਚ ਸਕੇ ਸਾਰਾ ਮਤਲਬ ਮਸਾਲਾ ਵਿੱਚ। ਤੇ ਇਹ ਹੁਣ ਆਪਣਾ ਬਣ ਕੇ ਤਿਆਰ ਆ ਜੀ, ਅਚਾਰ ਖਾਣ ਲਈ ਤਿਆਰ ਹੋਇਆ। ਤੇ ਹੁਣ ਆਪਾਂ ਇਹਨੂੰ ਕਿਸੇ ਵੀ ਕੰਚ ਦੇ ਬਰਤਨ ਵਿੱਚ ਪਾ ਕੇ ਜਾਂ ਵਰਤਮਾਨ ਮਿੱਟੀ ਦੇ ਵਰਤਮਾਨ ਵਿੱਚ ਪਾ ਕੇ ਸਟੋਰ ਕਰਕੇ ਰੱਖ ਸਕਦੇ ਹੋਗੇ। ਸੁੱਕਾ ਵਰਤਮਾਨ ਹੋਣਾ ਚਾਹੀਦਾ ਜੀ। ਤੇ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਲਾਈਕ ਫੋਲੋ ਜ਼ਰੂਰ ਕਰੋ। ਧੰਨਵਾਦ।